ਅਸਲਾਮ ਅਲੈਕੁਮ ਐਂਡ ਸਤਿ ਸ੍ਰੀ ਅਕਾਲ।
ਕਿੱਦਾਂ ਹਾਲ ਚਾਲ ਹੈ ਮੇਰੇ ਵੀਰਾਂ ਦਾ, ਭੈਣ ਭਰਾਵਾਂ ਦਾ? ਉਮੀਦ ਕਰਨੀ ਆ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਤੇ ਅੱਜ ਦੀ ਜਿਹੜੀ ਵੀਡੀਓ ਹੈ ਨਾ, ਅਸੀਂ ਵੇਖਣ ਜਾ ਰਹੇ ਹਾਂ ਜੀ ਗਿੱਧਾ ਤੇ ਬੋਲੀਆਂ।
ਕਲਾ ਵਿੱਚ ਰੱਖੇ। ਬੋਲੀਆਂ।
ਤੇ ਚਲੋ ਜੀ, ਪਹਿਲੇ ਵੇਖ ਲੈਂਦੇ ਹਾਂ ਗਿੱਧਾ ਤੇ ਬੋਲੀਆਂ। ਜਿਵੇਂ ਕਿ ਤੁਹਾਨੂੰ ਪਤਾ ਵਿਆਹਾਂ ਦਾ ਸੀਜ਼ਨ ਚੱਲਣ ਡਿਆ ਹੈ ਤੇ ਹਰ ਤਰਫ ਇਹੀ ਸਾਰਾ ਕੁਝ ਨਜ਼ਰ ਆਉਂਦੇ ਆ। ਤੇ ਚਲੋ ਪਹਿਲੇ ਵੀਡੀਓ ਵੇਖਦੇ ਹਾਂ, ਫਿਰ ਉਸ ਤੋਂ ਬਾਅਦ ਇਹਦੇ ਤੇ ਗੱਲਬਾਤ ਤੇ ਵਿਚਾਰ ਕਰਨੇ ਆ।
ਜਠਾਣੀ ਆਮਣੇ ਦੀ, ਤੇ ਮੈਂ ਇਹਨੂੰ ਕਿਹਾ ਵੀ ਸਾਗ ਲਿਆ। ਇਹ ਸਾਗ ਲਿਆਈ ਭੈਣੇ ਤੋੜ ਸੁੱਕਾ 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 ਹਾਂ ਭੈਣੇ, ਤੋੜਨਾ ਸੀ ਸਾਗ, ਤੋੜ ਲਿਆਈ ਸੁੱਕਾ ਸੁੱਕਾ।
ਸੁੱਕਾ ਸੁੱਕਾ। ਸੁੱਕਾ, ਮੈਂ ਕਿਤੇ ਸੁੱਕਾ ਸਾਗ ਤੋੜ ਲਿਆਈ।
ਹੋਰ ਭੈਣੇ, ਫੇਰ ਘਰੇ ਲਿਆ ਕੇ ਦਿੱਤਾ ਇਹਨੇ ਘੋਟ। ਫੇਰ ਕੀ ਭੈਣੇ, ਉਹੀ ਹੋਇਆ ਜਿਹੜਾ ਹੁੰਦਾ ਸੀ। ਖਾ ਕੇ ਹੋ ਗਈ ਲੋਟ ਪੋਟ, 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 ਖਾ ਕੇ ਹੋ ਗਈ ਲੋਟ ਪੋਟ।
ਕੌਣ ਦੀ ਮੈਂ ਜਾਵੇ ਸਾਉਣ ਦੀ ਮੈਂ ਵੰਡਾਂ ਸੀਰਨੀ, ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ। ਸਾਉਣ ਦੀ ਮੈਂ ਵੰਡਾਂ ਸੀਰਨੀ, ਭਾਦੋਂ ਚੜ੍ਹਦੀ ਤੀਆਂ ਵੇ ਲਵਾਉਣ ਵਾਲਿਆ ਤੇਰਾ ਸੁਰਗ ਚ ਹੋਵੇ ਵਾਸਾ। ਤੀਆਂ ਵੇ ਲਵਾਉਣ ਵਾਲਿਆ ਤੇਰਾ ਸੁਰਗ ਚ ਹੋਵੇ ਵਾਸਾ। ਤੀਆਂ ਵੇ ਲਵਾਉਣ ਵਾਲਿਆ ਤੇਰਾ ਸੁਰਗ।
ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ।
ਸੱਜਦਾ ਸੱਜਦੀ ਬਲੈਕ ਵਾਲੀ ਸਾੜੀ, ਆਪ ਪੀਂਦਾ ਬੰਦ ਬੋਤਲਾਂ, ਮੇਰੀ ਚੰਦਰੀ ਦੀ ਕਿਸਮਤ ਮਾੜੀ। ਆਪ ਪੀਂਦਾ ਬੰਦ ਬੋਤਲਾਂ, ਜੋੜੀਆਂ ਬੜੀਆਂ ਬੜੀਆਂ ਇੱਕ ਸਾਰ ਜੋੜੀਆਂ ਬੜੀਆਂ ਬੜੀਆਂ ਇੱਕ ਸਾਰ ਜੋੜੀਆਂ।
ਮਾਈਕ ਦੇ ਨਾਲ ਵੱਜਣ।
ਹਰੇ ਝੂਟ ਵਾਲੀਏ ਮੈਂ ਤੇਰੇ ਆਉਂਗਾ, ਤੂੰ ਪਕਾਈ ਰੋਟੀਆਂ ਮੈਂ ਪੇੜੇ ਕਰੂੰਗਾ। ਮੈਂ ਪਕਾਈ ਰੋਟੀਆਂ ਮੈਂ ਪੇੜੇ ਕਰੂੰਗਾ, ਤੂੰ ਪਕਾਈ ਰੋਟੀਆਂ ਮੈਂ ਪੇੜੇ ਕਰੂੰਗਾ, ਤੂੰ ਪਕਾਈ ਰੋਟੀਆਂ ਮੈਂ ਪੇੜੇ ਕਰੂੰਗਾ।
ਮੇਰੇ ਵੀਰ ਦਾ ਵਿਆਹ, ਮੈਨੂੰ ਗੋਡੇ ਗੋਡੇ ਚਾ, ਆਪਾਂ ਦੋਵੇਂ ਜਾਵਾਂਗੇ
ਚਿੱਟੇ ਦੰਦ ਗੁਲਾਬੀ ਫੁੱਲ ਕਿਸੇ ਤੋਂ ਮੰਗ ਲਿਆਵਾਂਗੇ। ਚਿੱਟੇ ਦੰਦ ਗੁਲਾਬੀ ਫੁੱਲ ਕਿਸੇ ਤੋਂ ਮੰਗ ਲਿਆਵਾਂਗੇ। ਚਿੱਟੇ ਦੰਦ
ਹੈਂ?
ਨਸੀਬਾਂ ਵਾਲੀ, ਜਿੱਥੇ ਮਾਵਾਂ ਧੀਆਂ ਨੱਚੀਆਂ ਉਹ ਧਰਤੀ ਨਸੀਬਾਂ ਵਾਲੀ, ਜਿੱਥੇ
ਮਾਵਾਂ ਧੀਆਂ ਨੱਚੀਆਂ ਉਹ
ਭੈਣਾਂ ਭੈਣਾਂ ਕਦੇ ਨਾ ਲੜੀਆਂ, ਭੈਣਾਂ ਭੈਣਾਂ ਕਦੇ ਨਾ ਲੜੀਆਂ, ਸਾਡੂ ਮਰ ਗਏ ਡਹਿ ਕੇ ਕੋਲਾਂ ਕੂਕਦੀਆਂ।
ਬਾਗਾਂ ਦੇ ਬਹਿ ਕੇ ਕੋਲਾਂ ਕੂਕਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਕੂਕਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਕੂਕਦੀਆਂ। ਆਉਣੀ ਜਾਣੀ ਸੜਦੀ ਵੀਰਿਆ ਕੀ ਮਣ ਆਈਆਂ ਤੇਰੇ ਵੇ ਵੀਰਾ, ਆਵਾਜ਼ ਨਾ ਸੌਂਦੀਆਂ ਭੈਣਾਂ ਕਾਮਾਂ ਬਾਝ ਬਨੇਰੇ ਕਰਦੀ ਬੇਨਤੀਆਂ ਆ ਵੀਰਾ ਕਰ ਦੀ ਬੇਨਤੀਆਂ ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ ਆ ਵੀਰ।
ਭੈਣਾਂ ਵਾਲੇ ਉੱਠ ਲੱਦੇ ਵੇ ਗੰਗਾ ਨੂੰ, ਮੈਂ ਨੀ ਸਹੁਰੇ ਜਾਣਾ ਪੈਸੇ ਦਿੰਦਾ ਨੀ ਬੰਗਾ ਨੂੰ, ਮੈਂ ਨੀ ਸਹੁਰੇ ਜਾਣਾ ਪੈਸੇ ਦਿੰਦਾ ਨੀ ਬੰਗਾ ਨੂੰ, ਸਹੁਰੇ ਜਾਣਾ ਪੈਸੇ ਦਿੰਦਾ ਨੀ ਬੰਗਾ ਨੂੰ। ਮੈਂ ਨੀ
ਕਿਵੇਂ ਸੌ ਪਹਿਲਾਂ ਹੁਣ ਜਿਹੜੀ ਯਾਦ ਆ ਉਹ ਪਾ ਦਿੰਨੀ।
ਸਾਉਣ ਮਹੀਨਾ ਦਿਨ ਤੀਆਂ ਦੇ, ਸਾਉਣ ਮਹੀਨਾ ਦਿਨ ਤੀਆਂ ਦੇ, ਸਭੇ ਕੁੜੀਆਂ ਆਈਆਂ ਵੀ ਸੰਤੋ ਬੰਤੋ ਹੋਈਆਂ ਇਕੱਠੀਆਂ, ਸੰਤੋ ਬੰਤੋ ਹੋਈਆਂ ਇਕੱਠੀਆਂ, ਨਣ ਸੰਤੋ ਬੰਤਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ,
ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ।
ਮਹੀਨੇ ਮੰਜੇ ਡਾਈਏ ਨਾ ਵੇ ਜੋੜ ਕੇ ਚੱਲਣਗੇ ਪਰਨਾਲੇ ਪਾਣੀ ਲੈ ਆ ਜਾ
ਕੇ ਬਾਗਾਂ ਦੇ ਵਿੱਚ ਖੜੀ ਉਡੀਕੇ
ਤੈਂ ਸਤਰੀ ਨਾ ਤਾਣੀ ਡੋਰੀਆ
ਪਿੱਛੇ ਹੋ
ਸਾਨੂੰ ਵੀ ਦੇ ਗੁੱਤ ਮੁੰਡੇ ਆਵੇ ਨਹੀਂ ਤਾਂ ਜਾਣਗੇ ਮਲਾਜੇ,
ਗੁੱਤ ਮੁੰਡੇ ਆਵੇ ਨਹੀਂ ਤਾਂ ਜਾਣਗੇ ਮਲਾਜੇ, ਨਹੀਂ ਤਾਂ ਜਾਣਗੇ ਮਲਾਜੇ।
ਗੁੱਤ ਮੁੰਡੇ ਆਵੇ ਜੇ ਮੁੰਡਿਆ ਤੈਂ ਸਾਂਭ ਕਰਾਈ, ਸਾਨੂੰ ਵੀ ਕਰਾ ਦੇ ਸੱਲੇ ਮੁੰਡਿਆ, ਭਾਵੇਂ ਲਾ ਵਠਲਾਂ ਨੂੰ ਥੱਲੇ ਮੁੰਡਿਆ, ਭਾਵੇਂ ਲਾ।
ਕੁੱਟੀ ਚਲੋ ਬੋਲੀਆਂ। ਬਾਗਾਂ ਦੇ ਵਿੱਚ ਕੋਇਲ ਬੋਲਦੀ, ਬਾਗਾਂ ਦੇ ਵਿੱਚ ਕੋਇਲ ਬੋਲਦੀ, ਘੁੱਗੀ ਕਰੇ ਕੂੰ ਕੂੰ, ਖੂਹ ਦੇ ਉੱਤੋਂ ਪਾਣੀ ਭਰਦੀ, ਕਿੱਧਰੋਂ ਆਇਆ ਤੂੰ, ਸਾਨੂੰ ਫਤਿਹ ਬੁਲਾਈ ਵੇ,
ਕੁੱਟੀ ਚੱਲੋ ਬੋਲੇ।
ਮੁੰਡਿਆ ਕਿਹੜੇ ਪਿੰਡ ਦਾ
ਤੂੰ, ਸਾਨੂੰ ਫਤਿਹ ਬੁਲਾਈ ਵੇ। ਮੁੰਡਿਆ ਕਿਹੜੇ ਪਿੰਡ ਦਾ ਤੂੰ, ਸਾਨੂੰ ਫਤਿਹ ਬੁਲਾਈ ਵੇ। ਮੁੰਡਿਆ ਕਿਹੜੇ ਪਿੰਡ ਦਾ ਤੂੰ, ਸਾਨੂੰ ਫਤਿਹ ਬੁਲਾਈ ਵੇ। ਮੁੰਡਿਆ ਕਿਹੜੇ ਪਿੰਡ ਦਾ ਤੂੰ।
ਸਾਉਣ ਮਹੀਨੇ ਨੱਚ ਲਾਂ, ਸਾਉਣ ਮਹੀਨੇ ਗਾਵੇ ਨੀ ਸਹੁਰੇ ਦੀ ਜਾਈਏ ਕਦੇ ਪਰਾਉਣੀ ਆ, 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 ਨੀ ਸਹੁਰੇ ਦੀ ਜਾਈਏ।
ਸੱਸ ਮੇਰੀ ਨੇ ਮੁੰਡੇ ਜੰਮੇ ਜੰਮੇ ਰੌਣੇ ਪਾਉਣੇ ਨੀ ਕਹਿੰਦੇ, ਕਾਲੇ ਕੱਸੇ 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 ਪਾਉਣੇ ਨੀ ਕਹਿੰਦੇ।
ਮੰਮੀ
ਅੱਜ ਲੈ ਜੇ ਭੱਜਿਆ ਜਾਵੇ ਨੀ ਰੇਸ਼ਮ।
ਨਹੀਂ ਤੂੰ ਪਾ, ਆਪਾਂ ਕਿਹੜੀ ਪਾਈਏ? ਚਾਹ ਦੀ ਪੂਰੀ।
ਪਾਉਣਾ ਕਿ ਖੜ ਬਾਜੀ ਤੈਨੂੰ ਵੀ ਦਿੰਨੇ ਟਾਈਮ।
ਤੇਲੇ ਦੀ ਮੈਂ ਰੂੰ ਕਰਾਈ, ਉਹ ਵੀ ਚੜ ਗਈ ਛੱਤੇ, ਦੇਖੋ ਨੀ ਮੇਰੇ ਹਾਣ ਦੀ ਉਹ ਮੇਰਾ ਜੇਠ ਪੂਣੀਆਂ।
ਇੱਧਰ ਵੀ ਬੜੀ ਫੇਮਸ ਹੈ।
ਖੁੱਲਾ ਕਰੋ ਕਿ ਬਾਰ ਬਾਰ ਕਹੀ ਜਾਂਦੇ, ਖੁੱਲਾ ਕਰ ਲੋ, ਖੁੱਲਾ ਕਰ ਲਓ।
ਬਸ ਐਡੀ ਛੇਤੀ ਮੁੱਕ ਗਿਆ ਸੀ, ਬੜੀ ਤਸੱਲੀ ਨਾਲ ਵੇਖਣ ਲੱਗੇ ਅਸੀਂ, ਅੱਜ ਵੇਖਣ ਲੱਗੇ ਹੋ ਜਾ।
ਅੱਛਾ, ਮਜ਼ਾ ਆਉਂਦਾ ਹੈ ਨਾ ਐਵੇਂ ਦੀ ਗਾਂਹ ਤੋਂ ਗਾਂਹ ਗਾਂਹ ਤੋਂ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਵੀਡੀਓ ਹੋ ਗਈ।
ਮਤਲਬ ਇਹ ਕਿ ਵਧੀਆ ਲੱਗਣ ਡਈ ਸੀ ਤੇ ਅਸੀਂ ਹਜੇ ਆਪਣੇ ਹਿਸਾਬ ਨਾਲ ਕਿ ਘਰ ਵਾਲਾ ਵਿਆਹ ਸਮਝ ਕੇ ਬੈਠੇ ਆ ਕਿ ਘੰਟਾ ਡੇਢ ਲੱਗੇ, ਲੇਕਿਨ ਇਹ ਕਿ ਛੇਤੀ ਮੁੱਕ ਗਿਆ।
ਜ਼ਬਰਦਸਤ।
ਲੇਕਿਨ ਇਹ ਕਿ ਵਧੀਆ, ਇੱਥੇ ਵਧੀਆ ਲੱਗਦਾ ਕਿ ਜਦੋਂ ਸਾਰੇ ਰਲ ਮਿਲ ਕੇ ਪਾਉਂਦੇ।
ਸਾਰੇ ਰਲ ਮਿਲ ਕੇ ਪਾਉਣ ਵਾਕਈ।
ਉਂਝ ਨਹੀਂ ਮਜ਼ਾ ਆਉਂਦਾ ਹੈ, ਮਤਲਬ ਇੱਕ ਹੀ ਬੰਦਾ ਪਾਉਂਦਾ ਰਹੇ ਨਾ ਤਾਂ ਉੱਥੇ ਏਡਾ ਸਵਾਦ ਨਹੀਂ ਆਉਂਦਾ।
ਨਹੀਂ ਆਉਂਦਾ, ਉਹ ਪਾਉਣ ਵਾਲਾ ਵੀ ਥੱਕ ਜਾਂਦਾ ਤੇ ਉਹ ਨੱਚਣ ਵਾਲਾ ਵੀ ਥੱਕ ਜਾਂਦਾ, ਬਾਕੀ ਖੜੇ ਬਸ।
ਨੱਚਣ ਵਾਲਾ। ਤਾੜੀ।
ਕਈ ਤੇ ਐਵੇਂ ਦੇ ਜਿਹੜੀ ਤਾੜੀਆਂ ਵੀ ਨਹੀਂ ਮਾਰਦੇ ਵਿੱਚ।
ਆਹੋ, ਤੇ ਉਹ ਫਿਰ ਅਗਲੀਆਂ ਜਦੋਂ ਉਹ ਬੋਲੀ ਪਾਉਂਦੀਆਂ ਨੇ ਤੇ ਫਿਰ ਚੰਗੀਆਂ ਬਾਬੇ ਦੀਆਂ ਰੰਨਾਂ ਬਣਾਉਂਦੀਆਂ। ਉਹ ਕਹਿੰਦੇ ਜਿਹੜੇ ਗਿੱਧਾ ਨਾ ਪਾਏ ਹਨ ਬਾਬੇ ਦੀ ਤੇ ਫਿਰ ਫਟਾਫਟ ਅੱਗੇ ਹੋਣਗੀਆਂ ਵੀ ਅਸੀਂ ਅਸੀਂ ਪਾ ਲਈਏ ਫਟਾਫਟ ਗਿੱਧਾ। ਮੈਂ ਕਿਹਾ ਆਹੋ, ਤੇ ਜਿਹੜੀਆਂ ਮਾਈਆਂ ਨੇ ਉਹ ਵੀ ਫਟਾਫਟ ਅੱਗੇ ਆ ਜਾਂਦੀਆਂ ਨੇ। ਮੈਂ ਕਿਹਾ ਪਹਿਲਾਂ ਤੁਸੀਂ ਤੇ ਬਹਿ ਜਾਓ ਤੁਸੀਂ ਤੇ ਅੱਗੇ।
ਹੈਗੀ ਬਾਬੇ ਦੀਆਂ।
ਪਰ ਉਹ ਜੋ ਚੀਜ਼ ਵਧੀਆ ਹੁੰਦੀ ਆ, ਉਹ ਜੋ ਫਿਰ ਸਾਰੀਆਂ ਵਿੱਚ ਵੜਨਗੀਆਂ ਕਿ ਹੁਣ ਅੱਗੇ ਅੱਗੇ ਹੋਈਏ ਸਾਰੀਆਂ, ਹੁਣ ਬੋਲੀ ਉਹਨੇ ਅੱਜ ਦੀ ਪਾ ਦਿੱਤੀ ਹੈ। ਲੇਕਿਨ ਇਹ ਕਿ ਵਧੀਆ ਚੀਜ਼ਾਂ, ਇਹਨਾਂ ਚੀਜ਼ਾਂ ਦੇ ਨਾਲ ਹੀ ਰੌਣਕਾਂ ਹੁੰਦੀਆਂ ਨੇ, ਇਹਨਾਂ ਚੀਜ਼ਾਂ ਨਾਲ ਸ਼ੁਗਲ ਮੇਲੇ ਲੱਗਦੇ ਨੇ, ਪਤਾ ਚੱਲਦਾ ਕਿ ਕਿਸੇ ਘਰ ਵਿਆਹ ਹੈ।
ਪਤਾ ਚੱਲਦਾ ਕਿ ਵਿਆਹ
ਨਹੀਂ ਤੇ ਉਂਝ ਤੁਹਾਨੂੰ ਪਤਾ ਵਿਆਹ ਅੱਜ ਕੱਲ੍ਹ ਜਿਹੜੇ ਉਂਝ ਦੇ ਰਹਿ ਹੀ ਨਹੀਂ ਗਏ। ਪਹਿਲੇ ਹੁੰਦੇ ਸੀ ਦਸ ਦਸ ਪੰਦਰਾਂ ਪੰਦਰਾਂ ਦਿਨ, ਮਤਲਬ ਕਿ ਵਿਆਹ ਚੱਲਦੇ ਹੁੰਦੇ ਸੀ।
ਚੱਲਦੇ ਹੁੰਦੇ ਸੀ, ਸਾਰਿਆਂ ਨੇ ਇਕੱਠੇ ਹੋਣਾ, ਸਾਰਾ ਕੁਛ ਹੋਣਾ।
ਢੋਲਕੀਆਂ ਰੱਖੀਆਂ ਜਾਂਦੀਆਂ, ਇਕੱਠਿਆਂ ਹੋਣਾ।
ਹੁਣ ਨਹੀਂ, ਹੁਣ ਤੇ ਬਸ
ਹੁਣ ਇਹ ਸਾਰੇ ਚੀਜ਼ਾਂ ਇੱਕ ਹਿਸਾਬ ਦੀਆਂ ਮੁੱਕ ਗਈਆਂ ਹੋਈਆਂ ਨੇ। ਲੇਕਿਨ ਇਹ ਕਿ ਹਜੇ ਵੀ ਪੰਜਾਬੀਆਂ 'ਚ ਇਹ ਟ੍ਰੈਂਡ ਹੈ, ਪਰ ਇਹ ਕਿ ਹੁਣ ਹਜੇ ਪੰਦਰਾਂ ਪੰਦਰਾਂ ਦਿਨ ਪਹਿਲੇ ਤੇ ਨਹੀਂ ਲੱਗਦਾ, ਪਰ ਇਹ ਕਿ ਕੋਈ ਹਫ਼ਤਾ ਕੁ ਪਹਿਲੇ।
ਉਹ ਵੀ ਕੋਈ ਕਿਤੇ ਰਹਿ ਗਿਆ ਵਾ, ਕੋਈ ਕਿਤੇ ਰਹਿ ਗਿਆ ਵਾ।
ਕੋਈ ਕਿਤੇ ਰਹਿ ਗਿਆ। ਨਹੀਂ ਤੇ ਬੋ- ਹਾਂ, ਤੇਲ ਮਹਿੰਦੀ
ਨਹੀਂ ਤੇ ਅਗਲੇ ਤੇਲ ਮਹਿੰਦੀ ਇਕੱਠੀ ਕਰਕੇ ਤੇ ਜਾਨ ਛੁੱਟੀ।
ਜਾਨ ਛੁੱਟ।
ਇਕੱਠੀ, ਅੱਗੇ ਤੇਲ ਵੱਖਰਾ ਕਰਨਾ, ਮਹਿੰਦੀ ਵੱਖਰੀ ਕਰਨੀ।
ਮੈਨੂੰ ਕਹਿੰਦਾ ਸੱਤਾਂ ਸੱਤਾਂ ਦਿਨਾਂ ਦਾ, ਪੰਦਰਾਂ ਪੰਦਰਾਂ ਦਿਨਾਂ ਦਾ ਲੋਕਾਂ ਨੇ ਤੇਲ ਲਾਣਾ, ਫਿਰ ਉਹ ਢੋਲਕੀ ਰੱਖਣੀ ਪੰਦਰਾਂ ਪੰਦਰਾਂ ਦਿਨ। ਜਾਂ ਕਈ ਲੋਕ ਐਵੇਂ ਕਰਦੇ ਸੀ, ਜਿੱਥੋਂ ਦਿਨ ਰੱਖਿਆ ਹੋਣੇ ਨਾ,
ਹਾਂ,
ਉਹਦੇ ਢੋਲਕੀ ਸ਼ੁਰੂ।
ਉੱਥੋਂ ਹੀ ਢੋਲਕੀ ਰੱਖ ਲੈਣੀ, ਢੋਲਕੀ ਸ਼ੁਰੂ।
ਦੋ ਢੋਲਕੀ ਸ਼ੁਰੂ ਕਰ ਲੈਣ। ਉਦੋਂ ਭਲਾ ਕੀ ਸੀ? ਉਦੋਂ ਇਹ ਸੀ ਕਿ ਲੋਕੀ ਜਾਂਦੇ ਜੁੰਦੇ ਆਉਂਦੇ ਹੁੰਦੇ ਸੀ, ਫਿਰ ਸਭ ਨੇ ਇਕੱਠੇ ਇੱਕ ਦੂਸਰੇ ਨਾਲ ਮਿਲ ਕੇ ਬਹਿਣਾ ਸ਼ਹਿਣਾ, ਗੱਲਾਂ ਬਾਤਾਂ ਕਰਨੀਆਂ, ਫਿਰ ਇੱਕ ਦੂਸਰੇ ਨਾਲ ਕੰਮ ਸ਼ੰਮ ਕਰਾਣੇ।
ਇਕੱਠੇ, ਹਾਂ, ਕੰਮ ਸ਼ੰਮ ਕਰਾਣੇ,
ਜੇ ਕੁੜੀ ਦਾ ਵਿਆਹ ਹੋਣਾ ਤੇ ਉਹਦੇ ਕੱਪੜੇ ਸ਼ਪੜੇ ਟੰਗ ਲਓ, ਉਹਦੀਆਂ ਚੀਜ਼ਾਂ ਵੇਖਣੀਆਂ, ਉਹਦੇ ਬਿਸਤਰੇ ਟੰਗਣੇ।
ਕੱਪੜੇ ਸ਼ਪੜੇ ਟਾਂਕਣੇ, ਉਹਦੀਆਂ ਚੀਜ਼ਾਂ ਵੇਖਣੀਆਂ, ਉਹਦੇ ਬਿਸਤਰੇ ਟਾਂਕਣੇ, ਫਿਰ ਬੜਾ ਚਾਅ ਹੁੰਦਾ ਸੀ, ਫਲਾਣੇ ਦੀ ਧੀ ਦਾ ਵਿਆਹ, ਸਾਰਿਆਂ ਨੇ ਆਹ ਨੀ ਪੁੱਛ ਕੇ ਕੋਈ ਕੰਮ ਤੇ ਨਹੀਂ ਹੈਗਾ, ਤੇ ਕਹਿ ਕੇ ਆਣਾ, ਭੈਣੇ ਸਾ- ਸਾਡੇ ਲਈ ਕੋਈ ਕੰਮ ਹੋਵੇ ਸਾਨੂੰ ਦੱਸੀ ਜ਼ਰੂਰ, ਸਾਨੂੰ ਕਰੀ ਜ਼ਰੂਰ।
ਤੇ ਜੇ ਮੁੰਡੇ ਦਾ, ਹਾਂ ਹਾਂ, ਇਕੱਠੀਆਂ ਹੋ ਜਾਣ। ਹਾਂ, ਬਿਸਤਰੇ ਬੁਸਤਰੇ ਸਾਰਾ ਕੁਛ ਹੈ, ਸਾਰਾ ਕੁਛ ਬਹਿ ਕੇ ਕਰ।
ਬਸ ਉੱਪਰ ਟਾਂਕਣਾ ਖੁਦ ਹੀ ਭਰਨੇ ਸਾਰਿਆਂ ਨੇ ਮਿਲ ਕੇ ਉਹਨਾਂ ਨੂੰ ਟਾਂਕਣਾ ਕਰਨਾ, ਸਿਲਾਈ ਕਰਨਾ।
ਹਾਂ, ਦੁਪਹਿਰ ਨੂੰ ਸੁਬਹ ਮਤਲਬ ਉਹਨਾਂ ਨੇ ਅਹ, ਵਿਹੜਿਆਂ ਦੇ ਵਿੱਚ ਜਾਂ ਛੱਤਾਂ ਦੇ ਉੱਤੇ ਉਹ ਡਾਹ ਲੈਣੇ ਕਰਨੀਆਂ ਚਟਾਈਆਂ ਜਾਂ ਕੱਪੜੇ ਵਿਛਾ ਲੈਣੇ ਤੇ ਦੋ ਦੋ ਤਿੰਨ ਤਿੰਨ ਜਣੀਆਂ ਨੇ ਲੈ ਕੇ ਰਜ਼ਾਈਆਂ ਬਹਿ।
ਚਟਾਈਆਂ, ਹਾਂ ਹਾਂ, ਵਿਛਾ ਲੈਣੇ ਤੇ ਹਾਂ ਲੈ ਕੇ ਰਜ਼ਾਈਆਂ ਬੈਠੇ ਤਾਂ ਬੜੇ ਮਜ਼ੇ ਦੇ ਉਹ ਦਿਨ ਹੁੰਦੇ ਸੀ।
ਹਾਂ, ਕਿ ਗੱਦੇ ਚ।
ਹੁਣ ਉਹ ਚੀਜ਼ਾਂ ਨਹੀਂ ਰਹੀਆਂ, ਬਹੁਤ ਘੱਟ ਗਈਆਂ ਵਾ।
ਹਾਂ, ਨਹੀਂ, ਮੈਨੂੰ ਹਜੇ ਵੀ ਯਾਦ ਹੈ, ਅਸੀਂ ਸਕੂਲੋਂ ਆਉਣਾ ਕਰਨਾ ਨਾ ਤੇ ਅਸੀਂ ਆ ਕੇ ਕਹਿਣਾ, ਅੰਮੀ ਕਿੱਥੇ ਗਈ ਆ, ਅੰਮੀ ਕਿੱਥੇ ਗਈ ਆ? ਅੰਮੀ ਫਲਾਣਿਆਂ ਦੇ ਘਰ ਗਏ ਹੋਏ ਆ, ਉਹਨਾਂ ਦੀ ਕੁੜੀ ਦਾ ਵਿਆਹ ਸੀ। ਤੇ ਸਾਰੀਆਂ ਇਕੱਠੀਆਂ ਹੋ ਕੇ ਜੇ ਪਿੱਛੇ ਅੰਮੀ ਦੇ ਜਾਣਾ ਤੇ ਸਾਰੀਆਂ ਨੇ ਇਕੱਠੀਆਂ ਹੋ ਕੇ ਦੋ ਦੋ ਤਿੰਨ ਤਿੰਨ ਜਣੀਆਂ ਨੇ ਇੱਕ ਇੱਕ ਰਜ਼ਾਈ ਫੜੀ ਹੋਣੀ ਤੇ ਲੱਗੇ ਹੋਣਾ ਨੰਗੰਦਦੇ ਹੋਣਾ।
ਉਹਨਾਂ ਦਾ ਵਿਆਹ ਇੱਕ ਇੱਕ ਰਜ਼ਾਈ ਫੜੀ ਹੋਣੀ ਤੇ ਸੀਂਦੀਆਂ ਹੁੰਦੀਆਂ ਸੀ। ਜਾਂ ਜਦੋਂ ਚ- ਅਹ, ਚਰਪਾਈਆਂ ਵਗੈਰਾ, ਮੰਜੇ ਸ਼ੰਜੇ ਬਣਾਉਣੇ, ਉਦੋਂ ਵੀ ਏਦਾਂ ਹੀ ਹੋਣਾ, ਕੁੜੀਆਂ ਨੇ ਬੜੀਆਂ ਇਕੱਠੀਆਂ ਹੋ ਹੋ ਕੇ, ਹਾਂ, ਹੱਥੋਂ ਹੱਥੀ ਕਰਕੇ ਤੇ ਉਹ ਕੰਮ ਨਿਬੜ ਜਾਣਾ।
ਹਾਂ, ਉਦੋਂ ਵੀ ਇੰਝ ਮਤਲਬ ਆਪ ਹੀ ਇਕੱਠੇ ਹੋ ਕੇ ਬਣਾਉਂਦੇ। ਹੁਣ ਹੁਣ ਇਹ ਨੇ ਕਿ ਹੁਣ ਇਕੱਠੇ ਵੀ ਨਹੀਂ ਹੁੰਦੇ ਤੇ ਲੋਕੀ ਫਿਰ ਮਤਲਬ ਮੁੱਲ ਹੀ ਬਣਵਾ ਲੈਂਦੇ, ਮਤਲਬ ਉਹ ਟ੍ਰੈਂਡ ਹੀ ਖਤਮ ਹੋ ਜਾ।
ਮੁੱਲ ਹੀ ਬਣਾ ਲੈਂਦੇ। ਲੇਕਿਨ ਉਹਨਾਂ ਚੀਜ਼ਾਂ 'ਚ ਬੜਾ ਪਿਆਰ ਹੁੰਦਾ ਸੀ, ਬੜੀਆਂ ਚਾਹਤ ਇੱਕ ਹੁੰਦੀ ਸੀ, ਆ ਮੇਰੀ ਫੁੱਫੀ ਨੇ ਬਣਾਈ ਸੀ ਨਾਲ ਰਲ ਕੇ, ਆ ਮੇਰੀ ਮਾਮੀ ਨੇ ਬਣਾਈ ਸੀ, ਆ ਮੇਰੀ ਉਹ ਫਲਾਨੀ ਹਮਸਾਈ ਸੀ ਉਹਨੇ ਬਣਾਈ ਸੀ।
ਹਾਂ ਹਾਂ ਹਾਂ।
ਤੇ ਜਾ ਕੇ ਵੀ ਨਾ ਸਸੁਰਾਲ 'ਚ ਬੜੇ ਮਾਣ ਨਾਲ ਵਿਖਾਈ ਦੀਆਂ ਹੁੰਦੀਆਂ ਸੀ ਉਹ ਚੀਜ਼ਾਂ ਕਿ ਇਹ ਸਾਡੇ ਫਲਾਨੇ ਨੇ
ਅੱਛਾ, ਉਹ ਮੈਂ ਮੈਨੂੰ ਹਜੇ ਵੀ ਯਾਦ ਹੈ ਕਿ ਮੈਂ ਮੈਨੂੰ ਲੱਗਦਾ ਜੇ ਸੱਤਵੀਂ ਅੱਠਵੀਂ ਚ ਪੜ੍ਹਦੇ ਹੋਣਾ ਤੇ ਸਾਡੇ ਨਾਲ ਇੱਕ ਆਂਟੀ ਆਏ, ਉਹ ਕਿਰਾਏ ਤੇ ਰਹਿੰਦੇ ਹੁੰਦੇ ਸੀ। ਉਹ ਕਹੋ ਬੜੀ ਅੱਛੀ ਕਢਾਈ ਉਹਨੇ ਕਰਨੀ ਕਰਨੀ ਤੇ ਅੰਮੀ ਮੇਰੀ ਨੂੰ ਕਹਿੰਦੀ ਕਿ ਨਾ ਤੂੰ ਇੰਜ ਕਰ ਬਾਜੀ, ਇਕਰਾ ਦੇ ਨਾ ਮੈਨੂੰ ਸਰਾਣੇ ਲਿਆ ਕੇ ਦੇ, ਮੈਂ ਤੈਨੂੰ ਕੱਢ ਕੇ ਦੇਣੀ ਆ।
ਸਰਾਣੇ ਲੈ ਕੇ। ਹਾਂ।
ਮੈਂ ਕਿਹਾ ਮੈਂ ਕਿਹਾ ਅੰਮੀ ਕਹਿੰਦੀ, ਹਾਏ ਹਾਏ, ਅਜੇ ਤੇ ਬੜੀ ਦੇਰ ਹੈ ਤੇ ਵਿਆਹ ਨੂੰ। ਉਹਨੇ ਕਹਿੰਦੀ ਕੋਈ ਗੱਲ ਨੀ, ਯਾਦਗਿਰੀ ਹੁੰਦੀ ਆ। ਉਹਨੇ ਇੰਨੇ ਸੋਹਣੇ ਵਾਈਟ ਕਲਰ ਦੇ ਅੰਮੀ ਨੇ ਸਾਰੇ ਨੂੰ ਇਸ਼ਾਰੇ ਲਿਆ ਕੇ ਦਿੱਤੇ, ਪਰ ਉਹਨੇ ਕਲਰ ਆਪ ਦੱਸੇ, ਕੋਈ ਉਹਨੇ ਰੈੱਡ, ਕੋਈ ਬਲੂ, ਕੋਈ ਮਲਟੀ ਕਲਰ ਦੇ ਧਾਗੇ ਲਾ ਕੇ ਫਿਰ ਆਲੇ ਦੁਆਲੇ ਜਿਹੜੇ ਉਹਦੇ ਕਵਰਿੰਗ ਕਰੀਦੇ ਆ ਕਰੋਸ਼ੀਏ ਦੇ ਨਾਲ, ਉਹ ਵੀ ਉਂਝ ਦੀਆਂ ਇੰਨੀਆਂ ਸੋਹਣੀਆਂ ਉਹਨੇ ਕਰਕੇ ਦਿੱਤੀਆਂ।
ਹੂੰ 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 ਰਿਕਵਰੀ ਕਰਨੀ, ਉਹ ਕਰੋਸ਼ੀਏ ਦੇ ਨਾਲ ਡੋਡੀਆਂ ਕਰਨੀਆਂ। ਹੂੰ
ਉਹਨੇ ਬਾਰਾਂ ਸਾਲ ਤੇ ਉਹਨੇ ਇੱਕ ਰੁਪਈਆ ਨਹੀਂ ਲਿਆ। ਕਹਿੰਦੀ ਮੈਂ ਆਪਣੀ ਖੁਸ਼ੀ ਨਾਲ ਦੇ ਦੇਣ ਲੱਗੀ ਹਾਂ ਕਿ ਜਦੋਂ ਇਕਰਾ ਕਿਤੇ ਪਾਇਆ ਕਰੇਗੀ ਨਾ, ਫਿਰ ਮੈਨੂੰ ਯਾਦ
ਅੱਗੇ ਬਹੁਤ ਇਹ ਚੀਜ਼ਾਂ ਹੁੰਦੀਆਂ ਸੀ। ਹਾਂ,
ਯਾਦ
ਕਰਿਆ ਕਰ।
ਯਾਦ ਤਾਂ ਕਰਿਆ
ਤੇ
ਕਰਿਆ ਕਰੇ।
ਕਰੇਗੀ। ਹਾਂ,
ਵਾਕਈ ਇਹ ਗੱਲ ਹੈ ਵੈ। ਹਜੇ ਉਹ ਹੁਣ ਯੂਜ਼ ਤੇ ਇੰਨੇ ਹੁੰਦੇ ਨੇ, ਚਿੱਟੇ ਇਹੀ ਹੁੰਦਾ ਵੈ ਕਿ ਬੱਚੇ ਗੰਦੇ ਬੜੇ ਕਰ ਦਿੰਦੇ ਨੇ, ਤੇ ਕੋਈ ਵਿਆਹ ਸ਼ਾਦੀ ਹੋਏ ਜਾਂ ਉਂਝ ਬਿਸਤਰੇ ਬੁਸਤਰੇ ਕੱਢਣੇ ਹੋਣ ਤੇ ਫਿਰ ਉਹ ਕੱਢ ਕੇ ਉੱਤੇ ਪਾ ਛੱਡਦੇ ਨੇ ਕਿ ਗੰਦੇ ਨਾ ਹੋਣ।
ਬੱਚੇ ਗੰਦੇ ਕਰ ਪਾ
ਤੇ ਉਹ ਜਦੋਂ ਕੱਢਾਂ ਨਾ ਤੇ ਮੈਨੂੰ ਵਾਕਈ ਗੱਲ ਯਾਦ ਆ ਜਾਂਦੀ। ਵੇਖ ਲਾ, ਮੈਂ ਕਿਹਾ ਇਹ ਗੱਲ ਹੈ ਕਿ ਬੰਦੇ ਨੂੰ ਯਾਦ ਆ ਜਾਂਦਾ, ਯਾਦ ਰਹਿ ਜਾਂਦਾ ਵੈ।
ਯਾਦ ਆ ਜਾਂਦੀ ਹੈ ਨਾ ਉਹ ਚੀਜ਼, ਹਾਂ, ਯਾਦ ਰਹਿ ਜਾਂਦਾ ਹੈ ਉਹ ਚੀਜ਼।
ਤੇ
ਤੇ ਜਾਂ ਕਿਸੇ ਨੂੰ ਸੂਟ, ਕਿਸੇ ਦੀ ਸ਼ਾਦੀ ਹੋਈ ਨਾ, ਸਪੈਸ਼ਲ ਸੂਟ ਕਢਾਈ ਕੱਢ ਕੇ ਉਹਦੇ ਜਹੇਜ਼ ਚ ਲਾਉਣ ਵਾਸਤੇ ਦੇਣਾ ਸਾਡੀ ਤਰਫੋਂ, ਜਦੋਂ ਪਾਏਗਾ ਅਗਲਾ ਬੰਦਾ ਯਾਦ ਕਰ।
ਹਾਂ, ਯਾਦ।
ਜਾਂ ਫਿਰ ਉਹ ਹੱਥਾਂ ਦੀਆਂ ਬਣੀਆਂ ਹੋਈਆਂ ਟੋਕਰੀਆਂ ਹੁੰਦੀਆਂ ਸੀ, ਉਹਨਾਂ ਦਿਨਾਂ 'ਚ ਫਰੇਮ ਦੇ ਸ਼ੀਸ਼ੇ ਬਣਾਈਦੇ ਸੀ ਛੋਟੀਆਂ ਛੋਟੀਆਂ ਜਾਲੀਆਂ ਦੇ ਨਾਲ। ਇੱਦਾਂ ਦੀਆਂ ਚੀਜ਼ਾਂ ਬਹੁਤ ਹੁੰਦੀਆਂ ਸੀ ਜਿਹੜੀਆਂ ਲੋਕ ਹੱਥਾਂ ਨਾਲ ਕਰਦੇ ਬਣਾਉਂਦੇ ਹੁੰਦੇ ਸੀ, ਬਹੁਤੇ ਹੁੰਦੇ ਸੀ।
ਹਾਂ, ਹੱਥਾਂ ਨਾਲ ਬਣਾਉਂਦੇ ਹੁੰਦੇ ਸੀ ਉਦੋਂ, ਹੱਥਾਂ ਵਾਲੇ ਕੰਮ ਬਹੁਤੇ ਹੁੰਦੇ ਸਨ ਤੇ ਉਹ ਜਿਹੜਾ ਨਾ ਵਧੀਆ ਲੱਗਦਾ ਸੀ।
ਹੁਣ ਦੇਖੋ ਤੇ ਹੁਣ ਤੇ ਉਂਝ ਦਾ ਮਾਹੌਲ ਹੀ ਨਹੀਂ ਰਹਿ ਗਿਆ। ਹੁਣ ਹਰ ਚੀਜ਼ ਕਹਿੰਦੇ ਬਾਜ਼ਾਰੋਂ ਖਰੀਦ ਲਿਆਓ, ਬਾਜ਼ਾਰੋਂ ਬਣਵਾ ਲਓ।
ਹੁਣ ਹਰ ਚੀਜ਼ ਖਰੀਦ ਲਿਆਓ,
ਲੋਕਾਂ ਨੂੰ ਕੀ ਅੱਛਾ ਇਹ ਹੈ ਕਿ ਅੱਗੇ ਉਦੋਂ ਸ਼ੌਕ ਨਾਲ ਲੋਕੀ ਇਕੱਠੇ ਕਰਦੇ ਹੁੰਦੇ ਸੀ। ਹੁਣ ਇਹ ਕਹਿੰਦੇ ਲੈ ਸਾਰਿਆਂ ਨੂੰ ਇਕੱਠਿਆਂ ਕੀ ਕਰਨਾ, ਅੱਗੇ ਘਰ 'ਚ ਇੰਨਾ ਰਸ਼ ਹੈ, ਕੰਮ ਹੈ, ਇਕੱਠੇ ਹੋ ਕੇ ਕੰਮ ਹੋਰ ਵੱਧ ਜਾਏਗਾ।
ਫਿਰ ਬੜੇ ਮਜ਼ੇ ਨਾਲ ਸਾਰਿਆਂ ਨੇ ਉੱਧਰ ਕੰਮ ਕਰਨਾ ਹੈ, ਫਿਰ ਉੱਧਰ ਦੁਪਹਿਰ ਦੀ ਰੋਟੀ ਬਣਨੀ ਸਪੈਸ਼ਲ।
ਹਾਂ।
ਅੱਜ ਅ, ਸਾਰੇ ਮਹੱਲੇ ਦੀ ਵੰਗਾਰ ਹੈ ਤੇ ਅੱਜ ਅਸੀਂ ਫਲਾਨਾ ਕੁਛ ਪਕਾਣਾ ਹੈ।
ਜਦੋਂ ਆ- ਹਾਂ, ਪੁੱਛ ਲੈਣਾ ਕਿ ਬਾਜੀ ਕੀ ਪਕਾਈਏ, ਸਭ ਤੋਂ ਪਹਿਲੇ ਤਾਂ ਉਹਨਾਂ ਨੂੰ ਜਦੋਂ ਆਉਣਾ ਨੂੰ ਉਦੋਂ ਚਾਹ ਦੇਣਾ ਤੇ ਨਾਲ ਕੋਈ ਮਿੱਠੀ ਚੀਜ਼ ਦੇਣੀ, ਕੋਈ ਜਲੇਬੀਆਂ ਦੇ ਦਿਓ, ਸ਼ੱਕਰਪਾਰੇ ਦੇ ਦਿਓ, ਮਿਠਾਈ ਦੇ ਦਿਓ, ਕੁਛ ਵੀ ਦੇ ਦਿਓ।
ਕੀ ਪਕਾਈਏ, ਕੀ ਖਾਣਾ। ਚਾਹ ਦੇਣਾ। ਹਾਂਜੀ, ਕੋਈ ਮਿਠਾਈ ਦੇ ਦਿਓ, ਕੁਛ ਵੀ ਦੇ ਦਿਓ।
ਮਤਲਬ ਚਾਹ ਦੇ ਨਾਲ ਆਉਂਦੇ ਸਭ ਤੋਂ ਪਹਿਲੇ ਉਹ, ਫਿਰ ਜਦੋਂ ਕੰਮ ਕੁਮ ਕਰ ਲੈਣਾ ਫਿਰ ਰੋਟੀ ਪਕਾਉਣੀ।
ਫਿਰ ਰੋਟੀ ਪਕਾਣੀ।
ਮਤਲਬ ਉਹ ਵੱਡੀਆਂ ਵੱਡੀਆਂ ਨੇ ਤੇ ਕੰਮ ਕਰਨਾ ਤੇ ਕੁੜੀਆਂ ਚਿੜੀਆਂ ਜਿਹੜੀਆਂ ਨਾਲ ਵੀ ਗਈਆਂ ਹੁੰਦੀਆਂ ਸੀ, ਉਹਨਾਂ ਨੇ ਰਲ ਕੇ ਕਹਿਣਾ ਚਲੋ ਫਟਾਫਟ ਰੋਟੀ ਪਕਾ ਲੈ।
ਉਹ ਰੋਟੀ ਵੇਲਣੀਆਂ, ਹਾਂ ਹਾਂ, ਰੋਟੀ ਪਕਾ ਲੈ।
ਮਤਲਬ ਇਹ ਜਦੋਂ ਅਹਿਸਾਸ ਪਿਆਰ ਬੜਾ ਸੀ।
ਪਿਆਰ ਬੜਾ ਹੁੰਦਾ ਸੀ।
ਹੁਣ ਵੇਖ ਹੁਣ ਇਹ ਕਹਿੰਦੇ ਲੈ ਜਿੰਨੇ ਚ ਸਭ ਨੂੰ ਬੁਲਾ ਕੇ ਖਵਾਉਣਾ ਵਾ ਉਹਨੇ ਜੇ
ਹੁਣ ਉਹ ਹੈ ਹੀ ਨਹੀਂ।
ਉਹਨੇ ਤੇ ਬਾਜ਼ਾਰੋਂ ਲਿਆਓ,
ਬਾਜ਼ਾਰੋਂ ਕੰਮ ਕਰ
ਬਣਾ।
ਬਾਜ਼ਾਰ।
ਇੱਕ ਜਿਹੜਾ ਘਰ ਰੌਲਾ ਪੈਣਾ, ਕੋਈ ਘਰ ਉਹ ਹੋਣਾ, ਉਹ ਵੱਖਰਾ ਚੀਜ਼ਾਂ।
ਹਾਂ, ਲੇਕਿਨ ਉਹ ਚੀਜ਼ਾਂ 'ਚ ਬੜਾ ਮਜ਼ਾ ਆਉਂਦਾ ਸੀ,
ਮਜ਼ਾ ਆਉਂਦਾ ਬੜਾ ਮਜ਼ਾ।
ਮਜ਼ਾ ਸੀ, ਸਵਾਦ ਵੀ ਉਹਨਾਂ ਚੀਜ਼ਾਂ ਦਾ ਹੀ ਸੀ।
ਪਿਆਰ ਸੀ, ਹਾਂ, ਸਵਾਦ ਵੀ ਉਹਨਾਂ ਚੀਜ਼ਾਂ ਦਾ। ਵਾਕਈ ਪਤਾ ਲੱਗਦਾ ਸੀ ਵਾਕਈ ਮਹੱਲੇ 'ਚ ਧੀ ਭੈਣ
ਮਹੱਲੇ।
ਮਜ਼ੇ ਚ ਵਿਆਹ ਹੋ ਗਈ ਸ਼ਾਦੀ।
ਦੀ ਸ਼ਾਦੀ ਹੈ।
ਅੱਛਾ, ਹੁਣ ਵੀ ਇਹ ਵੈ ਕਿ ਮੋਸਟਲੀ ਦੇਖਿਆ ਜਾਏ ਨਾ ਕਿ ਅਹ, punjab 'ਚ ਹਜੇ ਵੀ ਇਹ ਕਲਚਰ ਹੈ, ਲੇਕਿਨ ਇਹ ਕਿ ਜਿਹੜਾ ਹੁਣ ਇਕੱਠਾ ਹੋਣ ਵਾਲਾ ਕਲਚਰ ਇਹ ਇੱਥੇ ਵੀ ਖਤਮ ਹੁੰਦਾ ਜਾ ਖਤਮ ਹੁੰਦਾ ਜਾਂਦਾ, ਬਹੁਤ ਘੱਟ ਰਹਿ ਗਿਆ ਹੋਇਆ ਵਾ।
ਹੈ, ਇਹ ਖਤਮ ਹੁੰਦਾ ਜਾਂਦਾ ਵਾ ਆਸਤਾ ਬਹੁਤ ਘੱਟ ਰਹਿ ਗਿਆ।
ਬਾਕੀ ਤੁਹਾਨੂੰ ਕਿੱਦਾਂ ਦੀ ਲੱਗਿਆ ਗਿੱਧੇ ਤੇ ਬੋਲੀਆਂ, ਸਾਨੂੰ ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ
ਲਾਈਕ
ਵੀਡੀਓ ਨੂੰ ਲਾਈਕ ਵੀ ਕਰੋ,
ਵੀ ਕਰੋ, ਸ਼ੇਅਰ ਵੀ
ਵੀ ਕਰੋ, ਸ਼ੇਅਰ ਵੀ ਕਰੋ
ਸ਼ੇਅਰ ਵੀ ਕਰੋ ਤੇ ਚੈਨਲ
ਕਰੋ ਤੇ
ਤੇ ਚੈਨਲ
ਨੂੰ
ਚੈਨਲ ਨੂੰ
ਨੂੰ ਸਬਸਕ੍ਰਾਈਬ।
ਸਬਸਕ੍ਰਾਈਬ ਵੀ ਕਰੋ। ਮਿਲਦੇ ਹਾਂ ਜੀ
ਮਿਲਦੇ ਹਾਂ ਜੀ
ਮਿਲਦੇ ਹਾਂ ਜੀ ਨਵੀਂ
ਨਵੀਂ ਵੀਡੀਓ
ਨਵੀਂ ਵੀਡੀਓ 'ਚ।
ਵੀਡੀਓ 'ਚ।
'ਚ। ਰੱਬ
ਰੱਬ
ਰੱਬ ਰਾਖਾ।
ਰਾਖਾ।
ਰਾਖਾ।